ਤੁਹਾਡੇ ਚੋਂ ਬਹੁਤ ਜਣਿਆਂ ਨੇ ਸਾਨੂੰ ਮੈਸੇਜ ਕਰਕੇ ਕਿਹਾ ਸੀ ਵੀ ਸਿੰਘ ਸੋਇਆ ਚਾਪ ਵਾਲੇ ਦੀ ਚਾਪ ਟਰਾਈ ਕਰੋ। ਸੋ ਅੱਜ ਆਪਾਂ ਆਏ ਹਾਂ ਸਿੰਘ ਸੋਇਆ ਚਾਪ ਵਾਲੇ ਬਾਈ ਕੋਲ। ਸੋ ਇੱਥੇ ਕਾਫੀ ਅਲੱਗ-ਅਲੱਗ ਤਰ੍ਹਾਂ ਦੀ ਚਾਂਪ ਸੀ, ਅਸੀਂ ਅਚਾਰੀ ਚਾਂਪ ਦਾ ਆਰਡਰ ਦਿੱਤਾ ਸੀ ਤੇ ਬਾਈ ਦਾ ਸੈਟਅਪ ਤੁਸੀਂ ਦੇਖ ਸਕਦੇ ਹੋ ਕੁਛ ਇਸ ਤਰ੍ਹਾਂ ਦਾ ਆ। ਤੇ ਇਹ ਚੀਜ਼ ਦੇਖ ਕੇ ਬਹੁਤ ਵਧੀਆ ਲੱਗਿਆ ਵੀ ਬਾਈ ਬਹੁਤ ਮਿਹਨਤ ਕਰ ਰਿਹਾ ਸੀ ਤੇ ਫਾਈਨਲੀ ਆਪਣੀ ਚਾਂਪ ਆ ਜਿਹੜੀ ਉਹ ਵੀ ਤਿਆਰ ਹੋ ਚੁੱਕੀ ਆ। ਤੇ ਉਸ ਤੋਂ ਬਾਅਦ ਬਾਈ ਨੇ ਇਸ ਵਿੱਚ ਨਿੰਬੂ ਨਿਚੋੜੇ ਤੇ ਮਸਾਲੇ ਵਗੈਰਾ ਪਾਏ ਤੇ ਫਾਈਨਲੀ ਆਪਣੀ ਜਿਹੜੀ ਚਾਂਪ ਆ ਉਹ ਤਿਆਰ ਹੋ ਚੁੱਕੀ ਆ। ਤੇ ਉਸ ਤੋਂ ਬਾਅਦ ਬਾਈ ਨੇ ਪਲੇਟਿੰਗ ਸਟਾਰਟ ਕਰ ਦਿੱਤੀ। ਚਾਂਪ ਆ ਜਿਹੜੀ ਕੁਛ ਇਸ ਤਰ੍ਹਾਂ ਦੀ ਦਿਖ ਰਹੀ ਆ ਦੇਖਣ 'ਚ, ਤਾਂ ਯਾਰ ਚਾਂਪ ਸੀਰੀਅਸਲੀ ਬਹੁਤ ਜ਼ਿਆਦਾ ਟੇਸਟੀ ਲੱਗ ਰਹੀ ਹੈ। ਹੁਣ ਆਪਾਂ ਟੇਸਟ ਕਰਕੇ ਦੇਖਦੇ ਹਾਂ ਵੀ ਇਸ ਦਾ ਟੇਸਟ ਕਿੱਦਾਂ ਦਾ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਨੂੰ ਚਾਂਪ ਬਿਲਕੁਲ ਵੀ ਪਸੰਦ ਨਹੀਂ ਹੈਗੀ, ਪਰ ਇਹ ਚਾਂਪ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਲੱਗੀ ਮੈਨੂੰ। ਸੋ ਇਸ ਬਾਈ ਨੇ ਚਾਂਪ ਨੂੰ ਲੈ ਕੇ ਜਿਹੜੀ ਮੇਰੀ ਸੋਚ ਆ ਉਹ ਬਦਲ ਦਿੱਤੀ। ਚਾਂਪ ਸੀਰੀਅਸਲੀ ਬਹੁਤ ਜ਼ਿਆਦਾ ਟੇਸਟੀ ਲੱਗੀ ਮੈਨੂੰ। ਤੇ ਉਸ ਤੋਂ ਬਾਅਦ ਗੁਰਦੀਪ ਨੇ ਵੀ ਜਿਹੜੀ ਚਾਂਪ ਆ ਟਰਾਈ ਕਰੀ। ਗੁਰਦੀਪ ਨੇ ਇੱਥੇ ਚਾਂਪ ਪਹਿਲਾਂ ਵੀ ਖਾਈ ਹੈ ਤੇ ਗੁਰਦੀਪ ਨੂੰ ਇੱਥੇ ਦੀ ਚਾਂਪ ਆ ਜਿਹੜੀ ਬਹੁਤ ਜ਼ਿਆਦਾ ਪਸੰਦ ਆ। ਤੇ ਜੇ ਇੱਥੇ ਦੇ ਐਡਰੈਸ ਦੀ ਗੱਲ ਕਰਾਂ ਤਾਂ ਨਾਭੇ ਦੇ ਪਟਿਆਲਾ ਗੇਟ ਦੇ ਵਿੱਚੋਂ ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਐਂਟਰ ਹੁੰਨੇ ਆ ਤਾਂ ਥੋੜੀ ਜਿਹੀ ਦੂਰ ਹੀ ਬਾਈ ਖੜਦਾ ਆ। ਬਾਈ ਦੀ ਟਾਈਮਿੰਗ ਸ਼ਾਇਦ ਸ਼ਾਮ ਦੀ ਆ, ਸ਼ਾਮ ਦੇ ਟਾਈਮ ਬਾਈ ਖੜਦਾ ਆ। ਜੇ ਤੁਸੀਂ ਇਹ ਚਾਂਪ ਟਰਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਆ ਸਕਦੇ ਹੋ। ਚਾਂਪ ਬਹੁਤ ਟੇਸਟੀ ਸੀ ਤੇ ਆ ਕੇ ਬਾਈ ਨੂੰ ਐਪਰੀਸ਼ੀਏਟ ਜ਼ਰੂਰ ਕਰਿਓ।